ਹੈ ਜੀ, ਇਹ ਦੇਖੋ ਬਾਜ਼ਾਰ ਦੇ ਵਿੱਚ ਜਿਹੜਾ ਲੰਗਰ ਲੱਗਾ ਸੀ, ਉੱਥੇ ਪਹੁੰਚੇ ਆ। ਸਾਡਾ ਕੈਮਰਾ ਮਨੀਸ਼ ਸ਼ਰਮਾ ਜੀ, ਮੈਂ ਨਰੇਸ਼ ਪਾਸੀ ਆਏ ਆ। ਆ ਲੰਗਰਾਂ ਦੇ ਬੜਾ ਰਸ਼ ਬਾਜ਼ਾਰਾਂ ਦੇ ਵਿੱਚ ਬਹੁਤ ਜ਼ਿਆਦਾ ਦੇਖਣ ਯੋਗ ਆ। ਇਹ ਲੰਗਰ ਸਾਰਾ ਚੱਲ ਰਿਹਾ ਹੈ, ਦੁਨੀਆ ਲੋਕੀ ਜਾ ਰਹੇ ਆ, ਰਾਧੇ ਰਾਧੇ ਸ਼੍ਰੀ ਰਾਧੇ ਰਾਧੇ ਕਰ ਰਹੇ ਆ। ਸਾਡੇ ਮਨੀਸ਼ ਸ਼ਰਮਾ ਜੀ ਕੈਮਰਾਮੈਨ ਨਾਲ ਆ ਨਰੇਸ਼ ਪਾਸੀ ਦੀ। ਸਾਰਿਆਂ ਨੂੰ ਲੱਖ ਲੱਖ ਵਧਾਈਆਂ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ, ਬਹੁਤ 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 ਮੁਬਾਰਕਾਂ ਜੀ। ਦੇਖੋ ਜੀ, ਸੰਗਤ ਆ ਰਹੀ ਹੈ ਤੇ ਸੰਗਤ ਜਾ ਰਹੀ ਹੈ। ਰਾਧੇ ਰਾਧੇ ਬੋਲ, ਰਾਧੇ ਰਾਧੇ ਬੋਲ, ਰਾਧੇ ਰਾਧੇ ਬੋਲ। ਬਹੁਤ ਰਸ਼ ਪਿਆ ਬਾਜ਼ਾਰ ਦੇ ਵਿੱਚ, ਦੇਖਣ ਯੋਗ ਹੈ। ਜੈ ਸ਼੍ਰੀ ਰਾਮ, ਰਾਧੇ ਰਾਧੇ ਰਾਧੇ।
ਅੱਜ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਜਨਮ ਉਤਸਵ ਹੈ। ਬਹੁਤ ਹੀ ਮੰਦਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ। ਪ੍ਰਭੂ ਦਾ ਪੂਰਾ ਆਸ਼ੀਰਵਾਦ ਹੈ। ਭਗਵਾਨ ਸ਼੍ਰੀ ਕ੍ਰਿਸ਼ਨ ਨੇ ਹੱਥ ਦੇ ਕੇ ਰੱਖਿਆ ਹੋਇਆ ਸਭ ਨੂੰ। ਐਦਾਂ ਹੀ ਉਹਨਾਂ ਦਾ ਆਸ਼ੀਰਵਾਦ ਸਾਰਿਆਂ ਤੇ ਬਣਿਆ ਰਹੇ। ਮੇਰੇ ਵੱਲੋਂ ਜਨਮ ਅਸ਼ਟਮੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਸ਼੍ਰੀ ਕ੍ਰਿਸ਼ਨ।
ਜੈ ਸ਼੍ਰੀ ਕ੍ਰਿਸ਼ਨ, ਜੈ ਸ਼੍ਰੀ ਰਾਧੇ। ਅੱਜ ਸਾਰੇ ਹਿੰਦੁਸਤਾਨ 'ਚ ਕੀ, ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੱਜ ਦਾ ਤਿਉਹਾਰ ਜਨਮ ਅਸ਼ਟਮੀ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਮੇਰੇ ਪ੍ਰਧਾਨ, ਕੌਮੀ ਸੇਵਕ ਰਾਮਲੀਲਾ ਕਮੇਟੀ ਦੇ ਪ੍ਰਧਾਨ ਸ਼੍ਰੀ ਇੰਦਰਜੀਤ ਜੀ ਕਰਵਲ ਤੇ ਸਾਡੇ ਚੇਅਰਮੈਨ ਸ਼੍ਰੀ ਬਲਦੇਵ ਰਾਜ ਜੀ ਸ਼ਰਮਾ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਦਾ ਤਿਉਹਾਰ ਸ਼੍ਰੀ ਹਨੂੰਮਾਨ ਗੜ੍ਹੀ ਮੰਦਿਰ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਨੂੰ, ਸਾਰੇ ਸਮਾਜ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਮੈਂ ਅੱਗੇ ਪਰਮਾਤਮਾ ਅੱਗੇ ਇਹੀ ਬੇਨਤੀ ਕਰੂੰਗਾ ਕਿ ਸਾਡਾ ਸਮਾਜ, ਸਾਡਾ ਦੇਸ਼ ਇੱਦਾਂ ਹੀ ਤਰੱਕੀ ਕਰੇ, ਇੱਦਾਂ ਹੀ ਖੁਸ਼ਹਾਲੀ ਰਹੇ ਤੇ ਭਗਵਾਨ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਸਾਡੇ ਸਾਰਿਆਂ ਤੇ ਬਣਿਆ ਰਹੇ। ਜੈ ਸ਼੍ਰੀ ਕ੍ਰਿਸ਼ਨ, ਜੈ ਸ਼੍ਰੀ ਰਾਧੇ।
ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨਾ। ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਉਪਲਕਸ਼ ਤੇ ਮੈਂ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ, ਜੋ ਕਿ ਸ਼੍ਰੀ ਕ੍ਰਿਸ਼ਨ ਅਸ਼ਟਮੀ ਦਾ ਤੁਸੀਂ ਦੇਖ ਸਕਦੇ ਹੋ ਪੂਰੇ ਸ਼ਹਿਰ ਵਾਸੀਆਂ ਵਿੱਚ, ਸ਼ਹਿਰ ਦੇ ਵਿੱਚ ਧੂਮ ਧਮਾਕੇ ਨਾਲ ਮਨਾਈ ਜਾ ਰਹੀ ਆ। ਤਾਂ ਤੁਸੀਂ ਖੁਦ ਆਪਣੇ ਦੇਖ ਸਕਦੇ ਆ, Passi News Punjab ਚੈਨਲ ਰਾਹੀਂ ਤੁਸੀਂ ਦੇਖ ਸਕਦੇ ਆ ਸ਼ਹਿਰ ਦੇ ਵਿੱਚ ਕਿੰਨੀ ਰੌਣਕ ਆ। ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਉਪਲਕਸ਼ ਤੇ ਹਰ ਕਿਸੇ ਨੂੰ ਖੁਸ਼ੀ ਦਾ ਉਤਸ਼ਾਹ ਆ, ਉਹ ਖੁਸ਼ੀ ਮਨਾ ਰਿਹਾ ਆ ਤੇ ਵੱਖ-ਵੱਖ ਸ਼ਹਿਰਾਂ 'ਚ, ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਬਹੁਤ ਧੂਮ ਧਮਾਕੇ ਨਾਲ ਲੰਗਰ ਲਗਾਏ ਗਏ। ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਉਪਲਕਸ਼ ਸਾਨੂੰ ਸ਼੍ਰੀ ਰਾਧਾ ਰਾਣੀ ਦੀ ਕਿਰਪਾ ਨਾਲ ਇਹ ਮੌਕਾ ਮਿਲਿਆ ਕਿ ਅਸੀਂ ਵਿਸ਼ਾਲ ਲੰਗਰ ਲਾ ਸਕੇ। ਹਰ ਸਾਲ ਦੀ ਤਰ੍ਹਾਂ ਅਸੀਂ ਇਸ ਸਾਲ ਵੀ ਸ਼੍ਰੀ ਕ੍ਰਿਸ਼ਨ ਜਨਮ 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 ਉਤਸਵ ਦਾ ਜਨਮ ਦਿਨ ਮਨਾ ਰਹੇ ਹਾਂ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਤੇ ਅਸੀਂ ਇੱਕ ਵਾਰੀ ਫਿਰ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦੇ ਹਾਂ Passi News Punjab ਚੈਨਲ ਰਾਹੀਂ।
ਧਾਰਮਿਕ ਕਮੇਟੀ ਦੀ ਓਰ ਤੋਂ ਸਾਰੇ ਸ਼ਹਿਰ ਵਾਸੀਆਂ ਨੂੰ ਸ਼ਿਵਰਾਤਰੀ ਜਨਮਾਸ਼ਟਮੀ ਦੇ ਉਤਸਵ ਦੀ ਵੀ ਬਹੁਤ ਬਹੁਤ ਸ਼ੁਭਕਾਮਨਾਵਾਂ ਐਵਂ ਵਧਾਈਆਂ। ਇਹ ਉਤਸਵ ਜੈ ਜੈ ਮਾਂ ਓਮ ਨਗੇਸ਼ਵਰ ਧਾਰਮਿਕ ਕਮੇਟੀ ਵੱਲੋਂ ਬੜਾ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਔਰ ਅੱਜ ਤੁਸੀਂ ਦੇਖ ਰਹੇ ਹੋ, ਨਾਈਆਂ ਵਾਲੇ ਚੌਂਕ ਦੇ ਵਿੱਚ ਇੱਕ ਵਿਸ਼ਾਲ ਲੰਗਰ ਲੱਗਾ ਹੋਇਆ ਹੈ ਔਰ ਰੌਣਕ ਦੇਖਣ ਨੂੰ ਬਣਦੀ ਹੈ। ਮੈਂ ਇੱਕ ਵਾਰੀ ਫੇਰ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ ਹਾਂ ਔਰ ਠਾਕੁਰ ਜੀ ਅੱਗੇ ਇਹੀ ਕਾਮਨਾ ਕਰਦਾ ਹਾਂ ਵੀ ਸਾਰਿਆਂ ਲਈ ਸਾਰਿਆਂ ਲਈ ਇਹ ਤਿਉਹਾਰ ਖੂਬ ਖੁਸ਼ੀਆਂ ਭਰਿਆ ਆਵੇ। ਪਾਸੀ ਨਿਊਜ਼ ਵੱਲੋਂ, Passi News Punjab ਵੱਲੋਂ ਇੱਕ ਵਾਰੀ ਫੇਰ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਅਤੇ ਮੁਬਾਰਕਬਾਦ। ਪਾਸੀ ਗਰੁੱਪ ਜਿਹੜਾ ਸਾਰੇ ਸ਼ਹਿਰ ਦੇ ਨਾਲ ਜੁੜਿਆ ਹੋਇਆ ਹੈ, ਆਪਾਂ ਉਹਨਾਂ ਦਾ ਫੇਰ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ।
ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਧੇ, ਜੈ ਜੈ ਓਮ ਨਗੇਸ਼ਵਰ ਧਾਰਮਿਕ ਕਮੇਟੀ ਫਗਵਾੜਾ ਵੱਲੋਂ ਹਰ ਸਾਲ ਜਿਹੜਾ ਕ੍ਰਿਸ਼ਨ ਜਨਮ ਅਸ਼ਟਮੀ ਦੇ ਤਿਉਹਾਰ ਤੇ ਲੰਗਰ ਲਗਾਇਆ ਜਾ ਰਿਹਾ ਹੈ। ਇਸ ਕਰਕੇ ਅੱਜ ਵੀ ਚੱਲ ਰਿਹਾ ਹੈ ਮਹਾਂ ਉਤਸਵ, ਆਨੰਦ ਉਤਸਵ ਕ੍ਰਿਸ਼ਨ ਅਸ਼ਟਮੀ ਚੱਲ ਰਿਹਾ। ਬਹੁਤ ਬਹੁਤ ਵਧਾਈਆਂ ਦਿੰਦੇ ਸਾਰੇ ਸ਼ਹਿਰ ਵਾਸੀਆਂ ਨੂੰ। ਇਹਨਾਂ ਨਾਲ ਨਾਲ Passi News Punjab ਦੇ ਟੀਮ ਪਹੁੰਚੀ ਹੈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰੇ ਸ਼ਹਿਰ ਦੇ ਵਿੱਚ ਕਵਰ ਕਰ ਰਹੇ ਨੇ। ਇਹਨਾਂ ਦਾ ਬਹੁਤ ਬਹੁਤ, ਦੇਖੋ ਕਿੰਨੀਆਂ ਰੌਣਕ ਮੇਲਾ ਆਈ ਹੈ ਸ਼ਹਿਰ ਦੇ ਰੌਣਕ।
ਬਾਂਕੇ ਬਿਹਾਰੀ ਲਾਲ ਕੀ ਰਾਧਾ ਰਾਣੀ ਕੀ ਜੁਗਲ ਜੋੜੀ ਸਰਕਾਰ ਕੀ ਜੈ ਜੈ ਸ਼੍ਰੀ ਰਾਧੇ, ਜੈ ਜੈ ਸ਼੍ਰੀ ਰਾਧੇ ਸ਼ਾਮ।
ਜੈ, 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 ਜੈ।
ਜੈ ਸ਼੍ਰੀ ਕ੍ਰਿਸ਼ਨ ਜੀ, ਰਾਧੇ ਰਾਧੇ ਜੀ। ਹਰ ਸਾਲ ਦੀ ਤਰ੍ਹਾਂ ਅੱਜ ਵੀ ਸ਼੍ਰੀ ਹਨੂਮਾਨਗੜ੍ਹੀ ਮੰਦਿਰ, ਜਿਨ੍ਹਾਂ ਦੇ ਚੇਅਰਮੈਨ ਸ਼੍ਰੀ ਬਲਦੇਵ ਰਾਜ ਸ਼ਰਮਾ ਜੀ ਔਰ ਕੌਮੀ ਸੇਵਾ ਰਾਮਲੀਲਾ ਤਿਉਹਾਰ ਕਮੇਟੀ ਦੇ ਪ- ਸਾਡੇ ਪ੍ਰਧਾਨ ਸ਼੍ਰੀ ਇੰਦਰਜੀਤ ਕਰਵਲ ਦੀ ਅਧਿਅਕਸ਼ਤਾ ਦੇ ਵਿੱਚ ਜਨਮ ਅਸ਼ਟਮੀ ਬੜੀ ਹੀ ਧੂਮਧਾਮ ਦੇ ਨਾਲ ਮਨਾਈ ਗਈ, ਜਿਸ ਦੇ ਵਿੱਚ ਸਾਰੇ ਹੀ ਭਗਤਾਂ ਨੇ ਆ ਕੇ ਇੱਥੇ ਆਸ਼ੀਰਵਾਦ ਲਿਆ ਅਤੇ ਵੱਖ-ਵੱਖ ਝਾਂਕੀਆਂ ਜਿਹੜੀਆਂ ਬਣਾਈਆਂ ਗਈਆਂ, ਉਹਨਾਂ ਨੂੰ ਦੇਖ ਕੇ ਉਹਨਾਂ ਦਾ ਵੀ ਆਸ਼ੀਰਵਾਦ ਲਿਆ ਔਰ ਉਹਨਾਂ ਤੋਂ ਵੀ ਝੂਮ ਉੱਠੇ ਔਰ ਲੱਗੇ ਹੋਏ ਭਜਨਾਂ ਦਾ ਵੀ ਉਹਨਾਂ ਨੇ ਪੂਰਾ ਆਨੰਦ ਪ੍ਰਾਪਤ ਕੀਤਾ ਔਰ ਸਾਰਿਆਂ ਨੇ ਹੀ ਭਗਵਾਨ ਅੱਗੇ ਮੱਥਾ ਟੇਕ ਕੇ ਇੱਕ ਦੁਆ ਮੰਗੀ ਕਿ ਸਾਡਾ ਪੂਰਾ ਹੀ ਜਿਹੜਾ ਦੇਸ਼ ਹੈ ਭਾਰਤ, ਉਹਦੇ ਨਾਲ ਨਾਲ ਅਸੀਂ ਪੂਰੇ ਵਿਸ਼ਵ ਦੇ ਦੇ ਲਈ ਇਹ ਕਾਮਨਾ ਕਰਦੇ ਹਾਂ ਕਿ ਹਰ ਪਾਸੇ ਸੁੱਖ ਔਰ ਸ਼ਾਂਤੀ ਬਣੀ ਰਵੇ। ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨਾ ਜੀ।
पल पल हर खुशियाँ मिले, फूलों से भरी हुई सारी खुशियाँ मिले, कोई भी दुख आपको ये सारी मुश्किलों को दूर करे। हर पल बैठ हमारी कृष्ण महाराज जी से यही बेनती है कि हमारे और हमारे सारे सभी के दुखों को दूर करे और कृष्ण पासी उज्ज्वल हमेशा के लिए अमर और उजाला की तरह चमकता रहे।